ਅਸਲ ਦੇ ਵਿੱਚ ਭੁੱਖ ਲੱਗੇ ਤੋਂ ਖਾਣਾ ਖਾਣਾ ਚਾਹੀਦਾ। ਜਦੋਂ ਅਸੀਂ ਬਿਨਾਂ ਭੁੱਖ ਤੋਂ ਖਾਣਾ ਖਾਂਦੇ ਆ ਤਾਂ ਸਾਡਾ ਲੀਵਰ ਜਦੋਂ ਉਹਨੂੰ ਹਜਮ ਕਰਨ ਲਈ ਤਿਆਰ ਨਹੀਂ ਹੈਗੀ, ਜਦੋਂ ਸਾਡੀ ਜਠਰ ਅਗਨੀ ਪ੍ਰਦੀਪਤ ਨਹੀਂ ਹੈਗੀ, ਉਹ ਜਾਗੀ ਹੋਈ ਉਹ ਨਹੀਂ ਹੈਗੀ, ਉਹ ਬਲੇ ਨਹੀਂ ਰਹੀ, ਤਾਂ ਉਹਨੂੰ ਪਚਾਊਗਾ ਕਿਵੇਂ? ਜਦੋਂ ਉਹ ਪਚਦਾ ਨਹੀਂ ਹੈਗਾ ਤਾਂ ਸਾਡੇ ਲੀਵਰ ਤੇ ਹੋਰ ਜਿਹੜਾ ਦਬਾਅ ਪੈਂਦਾ, ਦਬਾਅ ਪੈਣ ਦੇ ਨਾਲ ਜਿਹੜਾ ਸਾਡਾ ਲੀਵਰ ਫੈਟੀ ਹੁੰਦਾ। ਜਦੋਂ ਬਰੱਸ਼ ਕਰਕੇ ਬਾਅਦ ਦੇ ਵਿੱਚ ਕਰਾਰੀ ਜੀ, ਕੈੜੀ ਜੀ, ਤੇਜ਼ ਮਿੱਠੇ ਵਾਲੀ ਜਾਂ ਤੇਜ਼ ਪੱਤੀ ਵਾਲੀ ਚਾਹ ਪੀ ਲੈਂਦੇ ਆ। ਹੁਣ ਬੰਦੇ ਕਈ ਕਹਿ ਦਿੰਦੇ ਆ ਵੀ ਅਸੀਂ ਜੀ ਦਾਰੂ ਨਹੀਂ ਪੀਂਦੇ, ਸਾਡੇ ਫਿਰ ਵੀ ਤੇਜ਼ਾਬ ਬਣਦਾ, ਲੀਵਰ ਫੈਟੀ ਬਣਦਾ। ਉਹ ਜਿਹੜੀ ਸ਼ਰਾਬ ਸ਼ਰਾਬ ਦੇ ਨਾਲੋਂ ਮੈਂ ਇਹ ਕਹਿਣਾ ਹੁੰਦਾ ਵੀ ਦਸ ਗੁਣਾ ਵੱਧ ਜ਼ਹਿਰ ਆ ਜਿਹੜੀ ਤੁਸੀਂ ਚਾਹ ਪੀਂਦੇ ਹੋ, ਉਬਾਲੀਆਂ ਦੇ ਦੇ ਕੇ ਉਹਨੂੰ ਪੀਂਦੇ ਹੋ, ਉਹ ਤੁਹਾਡੀ ਸ਼ਰਾਬ ਦੇ ਨਾਲੋਂ ਵੱਧ ਜਿਹੜਾ ਲੀਵਰ ਨੂੰ ਫੈਟੀ ਕਰਦਾ। ਸਿਰਫ ਸਿਰਫ ਔਰ ਸਿਰਫ ਤੁਸੀਂ ਮੂਲੀ ਦੇ ਨਾਲ, ਸਿਰਫ ਮੂਲੀ ਦੇ ਨਾਲ ਤੁਸੀਂ ਆਪਣੇ ਫੈਟੀ ਲੀਵਰ ਨੂੰ ਠੀਕ ਕਰ ਸਕਦੇ ਹੋ। ਇੱਕ ਮੂਲੀ ਲਓ, ਕੱਦੂਕਸ਼ ਕਰੋ, ਨਿਚੋੜੋ, ਉਹਦਾ ਪਾਣੀ ਕੱਢੋ, ਸਵੇਰੇ ਖਾਲੀ ਪੇਟ ਪੀ ਜਾਓ। ਇੰਨੀ ਕਮਾਲ ਦੀ ਚੀਜ਼ ਹੈ। ਸਿਰਫ ਤੁਸੀਂ ਪੰਦਰਾਂ ਤੋਂ ਵੀਹ ਦਿਨ ਦੇ ਬਾਅਦ ਦੁਬਾਰਾ ਚੈੱਕ ਕਰਾਓ ਵੀ ਸਾਡਾ ਜਿਹੜਾ ਫੈਟੀ ਲੀਵਰ ਦੀ ਉਹ ਸਟੇਜ ਆ, ਪੁਆਇੰਟ ਕਿੰਨੇ ਜ਼ਿਆਦਾ ਘਟ ਗਏ, ਸਿਰਫ ਕੱਲੀ ਮੂਲੀ ਲੈਣ ਲਈ। ਦੇਖੋ, ਨਾਰਮਲ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ ਤੁਹਾਡੇ ਲੀਵਰ ਨੂੰ ਸੋਜ ਆ ਜਾਣਾ, ਉਹਨੂੰ ਅੰਗਰੇਜ਼ੀ ਦੇ ਵਿੱਚ ਤੁਸੀਂ ਫੈਟ ਚੜ ਜਾਣਾ, ਉਹਦੇ ਵਿੱਚ ਮੇਦ ਜਮ੍ਹਾਂ ਹੋ ਜਾਣਾ, ਉਹਦੇ ਵਿੱਚ ਉਹਨੂੰ ਕਹਿ ਲਓ ਫੈਟੀ ਲੀਵਰ ਆਪਾਂ ਕਹਿ ਦਿੰਦੇ ਆ। ਜਦੋਂ ਲੋੜ ਤੋਂ ਵੱਧ ਉਹਦੇ ਅੰਦਰ ਮੇਦ ਵਸ਼ਾ ਚੜ ਜਾਂਦਾ ਤਾਂ ਉਹ ਉਹਦੇ ਵਿੱਚ ਇੱਕ ਤਰ੍ਹਾਂ ਦੀ ਫੈਟ ਭਰ ਜਾਂਦੀ ਆ, ਉਹਨੂੰ ਆਪਾਂ ਫੈਟੀ ਲੀਵਰ ਕਹਿ ਦਿੰਦੇ ਆ। ਜਦੋਂ ਉਹ ਆਪਣਾ ਕੰਮ ਕਰਨਾ ਬਾਡੀ ਦੇ ਵਿੱਚ ਘਟਾ ਦਿੰਦਾ, ਉਲਟ ਤੁਹਾਡੇ ਤੇ ਫੈਟ ਵੀ ਜਿਹੜਾ ਬਾਡੀ ਤੇ ਚੜ੍ਹਨਾ ਹੋ ਜਾਂਦਾ। ਠੀਕ ਹੈ ਜੀ, ਇਹ ਨਾਰਮਲ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਫੈਟੀ ਲੀਵਰ ਕਹਿ ਸਕਦੇ ਹਾਂ। ਦੇਖੋ, ਫੈਟੀ ਲੀਵਰ ਦੇ ਕਾਰਨ ਇਹੀ ਹੈ ਵੀ ਜਦੋਂ ਆਪਣੀ ਆਪਾਂ ਜੀਭ ਨੂੰ ਬੇਸਮਝੀ ਦੇ ਨਾਲ ਖਾਣਾ ਦੇਣਾ, ਹਨਾ। ਇੱਕ ਬੰਦਾ ਤਾਂ ਹੁਣ ਦੇਖੋ ਟਾਈਮ ਦੇ ਨਾਲ ਖਾਣਾ ਖਾਊਗਾ, ਭੁੱਖ ਲੱਗੇ ਤੋਂ ਖਾਣਾ ਖਾਊਗਾ। ਹੁਣ ਦੂਜਾ ਆਪਾਂ ਤੁਸੀਂ ਦੇਖੋ ਵੀ ਕਿਤੇ ਆਪਾਂ ਜਾਂਦੇ ਆ, ਚਲੇ ਜਾਂਦੇ ਆ, ਹਨਾ, ਤੇ ਉੱਥੇ ਜਾ ਕੇ ਕਹਿੰਦੇ ਆ ਵੀ ਲਿਆਓ ਜੀ ਚਾਹ ਧਰ ਲਓ, ਚਾਹ ਦੇ ਨਾਲ ਫਿਰ ਸਮੋਸੇ ਵੀ ਚੱਲਦੇ ਆ, ਬ੍ਰੈਡ ਪਕੌੜੇ, ਪਤਾ ਨਹੀਂ ਕੀ ਕੀ ਆਪਾਂ ਖਾਂਦੇ ਆ, ਹਨਾ। ਬੰਦਾ ਕਹਿੰਦਾ, ਇੱਕ ਤਾਂ ਪਾਸੇ ਬੰਦਾ ਕਹਿ ਦਿੰਦਾ ਵੀ ਮੈਨੂੰ ਭੁੱਖ ਨਹੀਂ ਹੈਗੀ, ਦੂਜੇ ਪਾਸੇ ਬੰਦਾ ਉਹ ਧੱਕੇ ਨਾਲ ਚਾਰ ਸਮੋਸੇ, ਚਾਰ ਬ੍ਰੈਡ ਉਹਨੇ ਰੱਜ ਕੇ ਖਾ ਵੀ ਜਾਣੇ ਆ। ਉਹ ਕਾਰਨ ਨੇ ਮੇਨ ਜਿਹੜੇ ਫੈਟੀ ਲੀਵਰ ਦੇ। ਜਦੋਂ ਤੁਸੀਂ ਬਿਨਾਂ ਭੁੱਖ ਤੋਂ, ਬਿਨਾਂ ਵਜ੍ਹਾ ਤੋਂ ਖਾਣਾ ਖਾਂਦੇ ਹੋ, ਬਿਨਾਂ ਟਾਈਮ ਬੰਨੇ ਤੋਂ ਜਿਹੜਾ ਖਾਣਾ ਖਾਂਦੇ ਹੋ, ਜੇ ਇਨਸਾਨ ਉਦੋਂ ਹੀ ਉਹਦਾ ਲੀਵਰ ਫੈਟੀ ਹੁੰਦਾ ਜਦੋਂ ਤੁਸੀਂ ਮੰਨ ਲਓ ਹੁਣ ਤੁਸੀਂ ਸਵੇਰੇ ਦੁਪਹਿਰੇ ਤਿੰਨ ਟਾਈਮ ਖਾਣਾ ਖਾਣਾ, ਤੁਸੀਂ ਸਵੇਰੇ ਤੁਹਾਨੂੰ ਭੁੱਖ ਨਹੀਂ, ਤੁਹਾਡੀ ਮਾਤਾ ਨੇ ਕਹਿ ਦੇਣਾ ਵੀ ਨਾ ਖਾ ਜੇ ਭੁੱਖ ਨਹੀਂ ਹੈਗੀ। ਅਸਲ ਦੇ ਵਿੱਚ ਭੁੱਖ ਲੱਗੇ ਤੋਂ ਖਾਣਾ ਖਾਣਾ ਚਾਹੀਦਾ। ਜਦੋਂ ਅਸੀਂ ਬਿਨਾਂ ਭੁੱਖ ਤੋਂ ਖਾਣਾ ਖਾਂਦੇ ਆ ਤਾਂ ਸਾਡਾ ਲੀਵਰ ਜਦੋਂ ਉਹਨੂੰ ਹਜਮ ਕਰਨ ਲਈ ਤਿਆਰ ਨਹੀਂ ਹੈਗੀ, ਜਦੋਂ ਸਾਡੀ ਜਠਰ ਅਗਨੀ ਪ੍ਰਦੀਪਤ ਨਹੀਂ ਹੈਗੀ, ਉਹ ਜਾਗੀ ਹੋਈ ਉਹ ਨਹੀਂ ਹੈਗੀ, ਉਹ ਬਲੇ ਨਹੀਂ ਰਹੀ, ਤਾਂ ਉਹਨੂੰ ਪਚਾਊਗਾ ਕਿਵੇਂ? ਜਦੋਂ ਉਹ ਪਚਦਾ ਨਹੀਂ ਹੈਗਾ ਤਾਂ ਸਾਡੇ ਲੀਵਰ ਤੇ ਹੋਰ ਜਿਹੜਾ ਦਬਾਅ ਪੈਂਦਾ, ਦਬਾਅ ਪੈਣ ਦੇ ਨਾਲ ਜਿਹੜਾ ਸਾਡਾ ਲੀਵਰ ਫੈਟੀ ਹੁੰਦਾ। ਮਤਲਬ ਟਾਈਮ ਦੇਖ ਕੇ ਤੁਸੀਂ ਗੱਲ ਕੀਤੀ ਹੈ ਵੀ ਟਾਈਮ ਦੇਖ ਕੇ ਖਾਣਾ ਖਾਂਦੇ ਆ। ਤੁਸੀਂ ਉਹਨਾਂ ਨੂੰ ਇੱਕ ਨੂੰ ਵੀ ਜਾ ਕੇ ਪੁੱਛਿਓ ਵੀ ਤੰਦਰੁਸਤ ਹੈਗਾ, ਕਿਸੇ ਦਾ ਪੇਟ ਅੰਦਰ ਹੈਗਾ ਜਾਂ ਕਿਸੇ ਦਾ ਹਾਜ਼ਮਾ ਠੀਕ ਹੈਗਾ, ਜਿਹੜੇ ਇਨਸਾਨ ਨੂੰ ਭੁੱਖ ਲੱਗੇ ਤੋਂ ਖਾਣਾ ਜਿਹੜਾ ਖਾਂਦਾ ਬੰਦਾ, ਉਹ ਕਦੇ ਬੰਦਾ ਤੰਦਰੁਸਤ ਮਤਲਬ ਬਿਮਾਰ ਨਹੀਂ ਹੁੰਦਾ, ਉਹ ਸਦਾ ਤੰਦਰੁਸਤ ਰਹੂਗਾ। ਜਦੋਂ ਤੁਹਾਡਾ ਹਾਜ਼ਮਾ ਹੀ ਨਹੀਂ ਹੈਗਾ, ਤੁਹਾਡਾ ਢਿੱਡ ਪੇਟ ਤੁਹਾਡਾ ਲੀਵਰ ਮੰਗੇ ਨਹੀਂ ਰਿਹਾ ਵੀ ਮੈਨੂੰ ਰੋਟੀ ਲਿਆਓ, ਮੈਨੂੰ ਖਾਣਾ ਦਿਓ, ਅਸੀਂ ਬਿਨਾਂ ਵਜ੍ਹਾ ਤੋਂ ਉਹਦੇ ਅੰਦਰ ਸਿੱਟਾਂਗੇ ਤਾਂ ਤੁਸੀਂ ਇਹ ਇੱਕ ਤਰ੍ਹਾਂ ਦਾ ਕਹਿ ਲਓ ਵੀ ਅੰਦਰ ਉਹ ਗੰਦ ਗੰਦਗੀ ਸਾਡੇ ਫੈਲੂਗੀ, ਉਹ ਜਮ੍ਹਾਂ ਹੀ ਹੋਏਗੀ। ਠੀਕ ਹੈ ਜੀ। ਤੁਸੀਂ ਕਦੇ ਵੀ ਕਿਸੇ ਜਾਨਵਰ ਨੂੰ ਦੇਖਿਆ ਵੀ ਉਹ ਬਿਨਾਂ ਟਾਈਮ ਤੋਂ ਜਾਂ ਬਿਨਾਂ ਵਜ੍ਹਾ ਤੋਂ ਖਾਂਦੇ ਖਾਣਾ ਖਾਣ ਉਹ? ਤੁਸੀਂ ਕਦੇ ਵੀ ਮੱਝਾਂ ਨੂੰ ਵੀ ਦੇਖ ਲਿਓ, ਤੁਸੀਂ ਮੱਝਾਂ ਜਦੋਂ ਖਾਣਾ ਖਾਂਦੀਆਂ, ਖਾਣਾ ਖਾ ਲੈਣਗੀਆਂ ਰੱਜ ਕੇ, ਤਾਂ ਬਾਅਦ ਦੇ ਵਿੱਚ ਉਹਨੂੰ ਹਜਮ ਕਰਦੀਆਂ। ਹਜਮ ਕਰਨ ਲਈ ਸਾਡੇ ਲੋਕ ਕੀ ਕਰਦੇ ਆ, ਸਾਡਿਆਂ ਨੇ ਬਿਨਾਂ ਟਾਈਮ ਤੋਂ ਖਾਣਾ, ਬਿਨਾਂ ਟਾਈਮ ਤੋਂ ਖਾ ਕੇ ਬੈੱਡ ਤੇ ਵਿੱਚ ਰਜਾਈਆਂ ਦੇ ਵਿੱਚ ਵੜ ਜਾਣਾ। ਅੱਜ ਦੇ ਟਾਈਮ 'ਚ ਤੁਸੀਂ ਦੇਖ ਲਓ ਸਰਦੀਆਂ ਦੇ ਵਿੱਚ, ਉਹ ਫਿਰ ਤੁਸੀਂ ਦੇਖੋ ਵੀ ਸਾਰਾ ਖਾਣਾ ਅੰਦਰੇ ਜੰਮਣਾ। ਤੁਸੀਂ ਕਦੇ ਵੀ ਕਿਸੇ ਪੰਛੀ ਨੂੰ ਦੇਖਿਆ ਵੀ ਸ਼ਾਮ ਟਾਈਮ ਉਹ ਚੋਗ ਚੁਗਦਾ? ਤੁਸੀਂ ਕਦੇ ਵੀ ਸਾਰੇ ਪੰਛੀਆਂ ਨੂੰ ਦੇਖ ਲਓ, ਸਵੇਰ ਟਾਈਮ ਚੋਗ ਚੁਗਦੇ ਆ, ਕਿਉਂਕਿ ਉਹ ਪੂਰਾ ਦਿਨ ਉਹਨਾਂ ਨੇ ਸਵੇਰ ਦੀ ਭੁੱਖ ਨੂੰ ਸ਼ਾਮ ਤੱਕ ਉਹਨਾਂ ਨੇ ਆਪਣੇ ਖਾਣੇ ਨੂੰ ਜਿਹੜਾ ਹਜ਼ਮ ਕਰ ਦੇਣਾ। ਸਾਡੇ ਲੋਕ ਕੀ ਕਰਦੇ ਆ, ਸਵੇਰੇ ਪੇਟ ਨੂੰ ਭੁੱਖਾ ਰੱਖਦੇ ਆ, ਸ਼ਾਮ ਨੂੰ ਫਿਰ ਰੱਜ ਕੇ ਖਾਣਾ ਖਾਂਦੇ। ਨਹੀਂ ਜੀ, ਬ੍ਰੇਕਫਾਸਟ ਤੁਹਾਡਾ ਰੱਜਮਾ ਹੋਣਾ ਚਾਹੀਦਾ, ਚਾਹੇ ਤੁਹਾਡਾ ਪੇਟ ਦੁਖਣ ਲੱਗ ਜਾਵੇ, ਬ੍ਰੇਕਫਾਸਟ ਤੁਹਾਡਾ ਇੰਨਾ ਹੈਵੀ ਹੋਣਾ ਚਾਹੀਦਾ। ਉਹ ਕਹਿੰਦੇ ਨਹੀਂ ਕਿਸੇ ਨੇ ਸਿਆਣੇ ਨੇ ਬੰਦੇ ਨੇ ਕਿਹਾ ਵੀ ਜਿਹੜਾ ਤੁਹਾਡਾ ਸਵੇਰ ਦਾ ਖਾਣਾ ਉਹ ਮਹਾਰਾਜਿਆਂ ਵਰਗਾ, ਦੁਪਹਿਰ ਨੂੰ ਫਕੀਰਾਂ ਵਰਗਾ ਤੇ ਰਾਤ ਨੂੰ ਮੰਗਤਿਆਂ ਵਰਗਾ ਖਾਣਾ ਹੋਣਾ ਚਾਹੀਦਾ ਜੇ ਬੰਦੇ ਨੇ ਆਪਣੇ ਸਰੀਰ ਨੂੰ ਜਿਹੜਾ ਫਿੱਟ ਰੱਖਣਾ। ਬਹੁਤ ਸਾਰੇ ਲੋਕ ਕਹਿ ਦਿੰਦੇ ਆ ਜੀ ਸਾਡਾ ਪੇਟੇ ਫੁੱਲੀ ਜਾਂਦਾ, ਪੇਟੇ ਫੁੱਲੀ ਜਾਂਦਾ। ਉਹ ਇਹੀ ਕਾਰਨ ਹੈ, ਜਦੋਂ ਤੁਹਾਡਾ ਲੀਵਰ ਹਜਮ ਹੀ ਨਹੀਂ ਕਰਦਾ, ਉਹ ਤੁਹਾਡਾ ਗੰਦ ਅੰਦਰੇ ਜਮਾਈ ਜਾ ਰਿਹਾ, ਅੰਤੜੀ ਦੇ ਵਿੱਚ ਤੁਹਾਡਾ ਗੰਦ ਭਰੀ ਜਾ ਰਿਹਾ। ਉਹ ਇੱਕ ਤਰ੍ਹਾਂ ਦਾ ਜਿਵੇਂ ਤੁਸੀਂ ਦੇਖਿਆ ਵੀ ਤੁਸੀਂ ਦੇਖੋ ਕੁਦਰਤ ਦਾ ਲਾ ਏ, ਜੇ ਤੁਸੀਂ ਇੱਕ ਜਗ੍ਹਾ ਪਾਣੀ ਨੂੰ ਗਲਾਸ 'ਚ ਪਾ ਕੇ ਰੱਖ ਦੋਗੇ ਜਾਂ ਚੋਬੇ ਦੇ ਵਿੱਚ ਪਾਣੀ ਨੂੰ ਖੜਾ ਦੋਗੇ ਤਾਂ ਉਹਦੇ 'ਚ ਵੀ ਹਰਿਆਲੀ ਜੰਮਣ ਲੱਗ ਜਾਂਦੀ ਹੈ। ਸੇਮ ਐਦਾਂ ਹੀ ਸਾਡੀ ਅੰਤੜੀ ਦੇ ਵਿੱਚ ਹੁੰਦਾ। ਉਹੀ ਜਿਹੜੀ ਜੰਮ ਕੇ ਅੰਦਰ ਹਰਿਆਲੀ ਫੰਗਸ ਜੰਮ ਕੇ ਉਹੀ ਸਾਡੇ ਜਿਹੜਾ ਮੇਦ ਵਧਾਉਂਦੀ ਹੈ, ਉਹੀ ਸਾਡਾ ਜਿਹੜੀ ਪੇਟ ਤੇ ਫੈਟ ਲੈ ਕੇ ਆਉਂਦੀ ਹੈ ਜੀ।
ਜੀ ਜੀ।
ਦੇਖੋ ਸਵੈਲਿੰਗ ਹੋ ਗਈ। ਹੁਣ ਆਪਾਂ ਉਹੀ ਚੀਜ਼ ਦਿਖਾਉਂਦੇ ਆ ਤੁਹਾਨੂੰ, ਜਿਹੜਾ ਨਾਰਮਲ ਇਨਸਾਨ ਦਾ ਜਿਹੜਾ ਬਿਲਕੁਲ ਵਧੀਆ ਪਰਫੈਕਟ ਖਾਣਾ ਖਾਂਦਾ, ਅਸਲ ਦੇ ਵਿੱਚ ਖਾਣਾ ਇਨਸਾਨ ਨੂੰ ਕੱਚਾ ਹੀ ਖਾਣਾ ਚਾਹੀਦਾ। ਜਿਵੇਂ ਤੁਸੀਂ ਦੇਖਿਆ ਫਕੀਰ ਲੋਕ, ਬਾਬਾ ਫਰੀਦ ਸਾਹਿਬ, ਤੁਸੀਂ ਦੇਖੋ ਵੀ ਇਹ ਕਹਿ ਲਓ ਵੀ ਉਹ ਇੱਕੋ ਟਾਈਮ ਲਗਭਗ ਖਾਣਾ ਖਾਂਦੇ ਸੀਗੇ, ਠੀਕ ਹੈ। ਉਹ ਤੁਸੀਂ ਦੇਖੋ ਇਨਸਾਨ ਨੂੰ ਇੰਨਾ ਅੱਜ ਕੱਲ੍ਹ ਲੋਕ ਸਾਡੇ ਕਰਦੇ ਕਿਉਂ ਆ? ਸਾਡੇ ਲੋਕ ਖਾਣ ਵਾਸਤੇ ਜਿਉਂਦੇ ਨੇ, ਜਿਉਣ ਵਾਸਤੇ ਨਹੀਂ ਖਾਂਦੇ। ਅੱਗ ਬਲਦੀ ਹੈ, ਹੁਣ ਬੜਾ ਢੇਰ ਅੱਗ ਦਾ ਬਲ ਰਿਹਾ, ਤੁਸੀਂ ਉਹਦੇ ਉੱਪਰ ਪਾਣੀ ਪਾ ਦੋਗੇ ਉਹਨੇ ਸ਼ਾਂਤ ਹੋ ਜਾਣਾ, ਪਰ ਥੱਲੇ ਤੋਂ ਤਾਂ ਨਹੀਂ ਉਹ ਬਲਣੀ ਬੰਦ ਹੋਈ, ਥੱਲੇ ਤੋਂ ਤਾਂ ਬਲੇ ਰਹੀ ਹੈ, ਠੀਕ ਹੈ ਜੀ। ਉਹ ਕੰਮ ਹੈ ਵੀ ਬੰਦੇ ਸਾਡੇ ਰਾਤ ਨੂੰ ਰੱਜ ਕੇ ਦਾਰੂ ਪੀ ਕੇ, ਠੀਕ ਹੈ ਜੀ, ਸਵੇਰ ਨੂੰ ਲੱਸੀ ਦਾ ਗਲਾਸ ਸਿੱਟ ਕੇ ਉਹਨਾਂ ਨੇ ਦੋ ਘੰਟੇ ਲਈ ਸ਼ਾਂਤ ਕਰ ਲੈਣਾ। ਉਹ ਸ਼ਾਮ ਨੂੰ ਜਿਹੜੀ ਅੱਗ ਸੁਲਗਦੀ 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 ਦੇ ਉੱਤੇ ਫਿਰ ਤੇਲ ਉਹਨਾਂ ਨੇ ਫੇਰ ਪਾ ਦੇਣਾ, ਤੇਲ ਦਾ ਮੀਨਿੰਗ ਦੁਬਾਰਾ ਦਾਰੂ ਫੇਰ ਪੀ ਲੈਣੀ ਹੈ, ਉਹ ਅੱਗ ਫੇਰ ਜਾਗ ਜਾਂਦੀ ਹੈ। ਹੁਣ ਤੁਸੀਂ ਦੇਖੋ ਉਹ ਕਿੰਨੀ ਉਹ ਜ਼ਹਿਰ ਚੜ੍ਹਦੀ ਹੈ ਸਾਰੀ, ਜਿੰਨਾ ਤੇਜ਼ਾਬ ਬਣਦਾ ਲੋਕਾਂ ਦੇ ਅੰਦਰ ਉਹ ਸਾਰਾ ਫੈਟੀ ਲੀਵਰ ਕਰਕੇ ਹੀ ਬਣਦਾ, ਕਿਉਂਕਿ ਖਾਣਾ ਤੁਹਾਡਾ ਜਦੋਂ ਪਚਦਾ ਨਹੀਂ, ਉਹ ਅਮਲਤਾ ਦਾ ਰੂਪ ਧਾਰਨ ਕਰ ਲੈਂਦਾ, ਜਿਹਨੂੰ ਤੁਸੀਂ ਆਪਣੀ ਮਾਡਰਨ ਸਾਇੰਸ ਦੇ ਵਿੱਚ ਐਸਿਡਿਟੀ ਕਹਿ ਦਿੰਦੇ ਹੋ, ਗੈਸ ਕਹਿ ਦਿੰਦੇ ਹੋ, ਤੇਜ਼ਾਬ ਕਹਿ ਦਿੰਦੇ ਹੋ ਉਹਨੂੰ। ਉਹ ਚੀਜ਼ ਤੁਹਾਡੇ ਲੀਵਰ ਦੇ ਵਿੱਚ ਪਿੱਤ ਵਧਣ ਦੇ ਕਾਰਨ ਜਿਹੜਾ ਹੈਗਾ ਤੁਹਾਡਾ ਤੇਜ਼ਾਬ ਜ਼ਿਆਦਾ ਉਬਾਲਾ ਮਾਰਦਾ। ਕਈਆਂ ਦੇ ਤਾਂ ਸਵੇਰੇ ਸਵੇਰੇ ਕਈ ਕਹਿੰਦੇ ਆ ਸਾਨੂੰ ਬਰੱਸ਼ ਕਰਨ ਦੇ ਟਾਈਮ ਜਿਹੜਾ ਪੀਲਾ ਪਾਣੀ ਨਿਕਲਦਾ, ਅੰਦਰੋਂ ਜ਼ਹਿਰ ਨਿਕਲਦੀ ਹੈ, ਸਾਨੂੰ ਉਲਟੀਆਂ ਕਰਕੇ ਅਸੀਂ ਕੱਢਦੇ ਹਾਂ, ਉਹ ਫੇਰ ਨਿਕਲਦਾ। ਉਹ ਫੇਰ ਕੀ ਕਰਦੇ ਹੋ, ਬਰੱਸ਼ ਕਰਕੇ ਬਾਅਦ ਦੇ ਵਿੱਚ ਕਰਾਰੀ ਜੀ, ਕੈੜੀ ਜੀ, ਤੇਜ਼ ਮਿੱਠੇ ਵਾਲੀ ਤੇ ਤੇਜ਼ ਪੱਤੀ ਵਾਲੀ ਚਾਹ ਪੀ ਲੈਂਦੇ ਆ। ਹੁਣ ਬੰਦੇ ਕਈ ਕਹਿ ਦਿੰਦੇ ਆ ਵੀ ਅਸੀਂ ਜੀ ਦਾਰੂ ਨਹੀਂ ਪੀਂਦੇ, ਸਾਡੇ ਫਿਰ ਵੀ ਤੇਜ਼ਾਬ ਬਣਦਾ, ਲੀਵਰ ਫੈਟੀ ਬਣਦਾ। ਉਹ ਜਿਹੜੀ ਸ਼ਰਾਬ ਸ਼ਰਾਬ ਦੇ ਨਾਲੋਂ ਮੈਂ ਇਹ ਕਹਿਣਾ ਹੁੰਦਾ ਵੀ ਦਸ ਗੁਣਾ ਵੱਧ ਜ਼ਹਿਰ ਆ ਜਿਹੜੀ ਤੁਸੀਂ ਚਾਹ ਪੀਂਦੇ ਹੋ, ਉਬਾਲੀਆਂ ਦੇ ਦੇ ਕੇ ਉਹਨੂੰ ਪੀਂਦੇ ਹੋ, ਉਹ ਤੁਹਾਡੀ ਸ਼ਰਾਬ ਦੇ ਨਾਲੋਂ ਵੱਧ ਜਿਹੜਾ ਲੀਵਰ ਨੂੰ ਫੈਟੀ ਕਰਦਾ। ਜਿਹੜੀ ਤੁਸੀਂ ਹੁਣ ਦਾਣੇਦਾਰ ਚਾਹ ਲੈਂਦੇ ਹੋ, ਉਹ ਸਾਰੀ ਕੈਮੀਕਲ ਨਾਲ ਭਰੀ ਹੋਈ ਚਾਹ ਏ। ਠੀਕ ਹੈ ਜੀ। ਤੁਸੀਂ ਲੰਬੀ ਪੱਤੀ ਵਾਲੀ ਚਾਹ ਲਓ, ਪਾਣੀ ਨੂੰ ਉਬਾਲੋ, ਪਾਣੀ ਉਬਾਲ ਕੇ ਬਾਅਦ ਦੇ ਵਿੱਚ ਪੱਤੀ ਪਾਓ। ਅਸੀਂ ਕੀ ਕਰਦੇ ਹਾਂ, ਅਸੀਂ ਰਿੰਨ ਰਿੰਨ ਕੇ ਉਹਨੂੰ ਐਨ ਤੜਕੇ ਲਾ ਲਾ ਕੇ, ਮਿੱਠਾ ਪਾ ਪਾ ਕੇ ਉਹਦੇ ਵਿੱਚ ਉਹਨੂੰ ਸਗੋਂ ਹੋਰ ਜ਼ਹਿਰ ਬਣਾਉਂਦੇ ਹਾਂ। ਉਹ ਚੀਜ਼ ਸਾਡੇ ਲੀਵਰ ਨੂੰ ਗਾਲਦੀ ਹੈ, ਜਦ ਕਿ ਚਾਹ ਇੰਨੀ ਮਾੜੀ ਚੀਜ਼ ਨਹੀਂ, ਸਾਡਾ ਬਣਾਉਣ ਦਾ ਜਿਹੜਾ ਢੰਗ ਆ ਉਹ ਮਾੜਾ ਬਹੁਤ ਹੈ।
ਜੀ ਜੀ
ਜੀ। ਤੁਸੀਂ ਘਰ ਬਹਿ ਕੇ ਰੋਕ ਸਕਦੇ ਹੋ ਜੀ ਇਹਨੂੰ, ਕੁਝ ਵੀ ਗੱਲ ਨਹੀਂ ਹੈਗੀ। ਸਵੇਰੇ ਉੱਠ ਕੇ ਤੁਸੀਂ ਕੀ ਕਰਨਾ, ਹੁਣ ਤਾਂ ਸਰਦੀਆਂ ਦਾ ਮੌਸਮ ਚੱਲਦਾ, ਸਿਰਫ ਸਿਰਫ ਔਰ ਸਿਰਫ ਤੁਸੀਂ ਮੂਲੀ ਦੇ ਨਾਲ, ਸਿਰਫ ਮੂਲੀ ਦੇ ਨਾਲ ਤੁਸੀਂ ਆਪਣੇ ਫੈਟੀ ਲੀਵਰ ਨੂੰ ਠੀਕ ਕਰ ਸਕਦੇ ਹੋ। ਇੱਕ ਮੂਲੀ ਲਓ, ਕੱਦੂਕਸ਼ ਕਰੋ, ਨਿਚੋੜੋ, ਉਹਦਾ ਪਾਣੀ ਕੱਢੋ, ਸਵੇਰੇ ਖਾਲੀ ਪੇਟ ਪੀ ਜਾਓ। ਇੰਨੀ ਕਮਾਲ ਦੀ ਚੀਜ਼ ਹੈ। ਸਿਰਫ ਤੁਸੀਂ ਪੰਦਰਾਂ ਤੋਂ ਵੀਹ ਦਿਨ ਦੇ ਬਾਅਦ ਦੁਬਾਰਾ ਚੈੱਕ ਕਰਾਓ ਵੀ ਸਾਡਾ ਜਿਹੜਾ ਫੈਟੀ ਲੀਵਰ ਦੀ ਉਹ ਸਟੇਜ ਆ, ਪੁਆਇੰਟ ਕਿੰਨੇ ਜ਼ਿਆਦਾ ਘਟ ਗਏ, ਸਿਰਫ ਕੱਲੀ ਮੂਲੀ ਲੈਣ ਲਈ। ਉਹ ਤੋਂ ਬਾਅਦ ਜਿਹਦਾ ਜ਼ਿਆਦਾ ਲੀਵਰ ਖਰਾਬ ਹੈ, ਉਹਦੇ ਵਾਸਤੇ ਆਪਾਂ ਦੱਸਦੇ ਹਾਂ, ਤੁਸੀਂ ਪੰਸਾਰੀ ਦੀ ਦੁਕਾਨ ਤੋਂ ਕੜੂ ਲੈ ਲੈਣਾ। ਕੜੂ ਦੀਆਂ ਤੁਸੀਂ ਚਾਰ ਤੋਂ ਪੰਜ ਡੰਡੀਆਂ, ਦੇਖੋ ਜੀ ਕੌੜੀਆਂ ਚੀਜ਼ਾਂ ਫਿਰ ਫਾਇਦਾ ਕਰਦੀਆਂ, ਚਾਹੇ ਬਾਪੂ ਦੀਆਂ ਗਾਲਾਂ ਚਾਹੇ ਕੌੜੀਆਂ ਦਵਾਈਆਂ, ਉਹੀ ਫਾਇਦਾ ਕਰਦੀਆਂ ਹੁੰਦੀਆਂ। ਮਿੱਠਾ ਕਦੇ ਵੀ ਬੰਦੇ ਨੂੰ, ਮਿੱਠਾ ਬੋਲਣ ਵਾਲਾ ਇਨਸਾਨ ਵੀ ਖਰਾਬ ਕਰੂਗਾ, ਮਿੱਠੀਆਂ ਦਵਾਈਆਂ ਵੀ ਖਰਾਬ ਕਰਨਗੀਆਂ, ਤੇ ਮਿੱਠਾ ਖਾਧਾ ਵੀ ਸ਼ੂਗਰ ਬਹੁਤਾ ਜ਼ਿਆਦਾ ਕਰ ਦਿੰਦਾ। ਇਸ ਕਰਕੇ ਜਿਹੜੀਆਂ ਚੰਗਾ ਸਰੀਰ ਨੂੰ ਚੰਗਾ ਬਣਾਉਣ ਵਾਸਤੇ ਕੌੜੀਆਂ ਚੀਜ਼ਾਂ ਹੀ, ਜਿਹੜੀਆਂ ਕੌੜੀਆਂ ਦਵਾਈਆਂ ਹੀ ਅਸਰ ਕਰਦੀਆਂ। ਜਿਹੜੇ ਬੰਦਿਆਂ ਦੀ ਇਸ ਸਾਈਡ ਤੋਂ ਬਹੁਤ ਜਿਹੜੇ ਹੈਗੇ ਬੀਬੀਆਂ ਦੀ ਬੱਖੀ ਬਹੁਤ ਭਾਰੀ ਰਹਿੰਦੀ ਹੈ ਸੱਜੇ ਪਾਸੇ ਤੋਂ, ਵੀ ਪਿੱਛੇ ਨੂੰ ਦਰਦ ਘੁੰਮਦਾ ਸਾਡੇ, ਠੀਕ ਆ, ਉਹ ਇਸੇ ਕਾਰਨ ਇਹ ਫੈਟੀ ਲੀਵਰ ਕਰਕੇ ਜਿਹੜਾ ਦਰਦ ਹੁੰਦਾ, ਇਹਨੂੰ ਤੁਸੀਂ ਲਓ ਔਰ ਬਹੁਤ ਜਲਦੀ ਜਿਹੜਾ ਤੁਹਾਡਾ ਲੀਵਰ ਇੱਕ ਕਲੀਨ ਹੁੰਦਾ ਜਾਊਗਾ, ਸਾਫ਼ ਹੁੰਦਾ ਜਾਊਗਾ ਤੇ ਫੈਟੀ ਲੀਵਰ ਤੋਂ ਵੀ ਤੁਹਾਨੂੰ ਨਿਜਾਤ ਮਿਲੂਗੀ। ਦੇਖੋ ਜੀ ਉਹ ਗੱਲ ਇਦਾਂ ਏ, ਹੁਣ ਮੈਨੂੰ ਵੀ ਕੜੇ ਕਈ ਬੰਦਿਆਂ ਨੇ ਫੋਨ ਕਰ ਲੈਂਦੇ ਆ ਜੀ ਤੁਹਾਡਾ ਅਸੀਂ ਨੁਕਤਾ ਵਰਤਿਆ ਪਰ ਆਰਾਮ ਨਹੀਂ ਆਇਆ। ਆਰਾਮ ਤੁਸੀਂ ਦੇਖੋ, ਪਰਹੇਜ਼ ਤੁਸੀਂ ਨਹੀਂ ਕਰਨਾ, ਵਰਜਿਸ਼ ਤੁਸੀਂ ਨਹੀਂ ਕਰਨੀ, ਖਾਣ ਖਾਣ ਦੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਸਾਨੂੰ ਪਕਵਾਨ ਚਾਹੀਦੇ ਆ, ਠੀਕ ਹੈ ਜੀ। ਰਾਤ ਨੂੰ ਸਾਨੂੰ ਮਟਨ ਵੀ ਚਾਹੀਦਾ, ਮਟਰ ਪਨੀਰ ਵੀ ਚਾਹੀਦਾ, ਚੰਗੇ ਤੜਕੇ ਹੋਏ ਲੱਗੇ ਹੋਏ ਚਾਹੀਦੇ ਆ, ਨਾਲ ਦੇਸੀ ਘਿਓ ਵੀ ਚਾਹੀਦਾ, ਵਿੱਚ ਮੱਖਣੀ ਵੀ ਚਾਹੀਦੀ ਹੈ। ਔਰ ਕੰਮ ਸਾਨੂੰ ਕਰਨਾ ਨਾ ਪਵੇ, ਪੈ ਕੇ ਅਸੀਂ ਆਰਾਮ ਨਾਲ ਖਾ ਕੇ ਰਜਾਈ 'ਚ ਪੈ ਜਾਣਾ। ਉਸ ਇਨਸਾਨ ਨੂੰ ਤੁਸੀਂ ਆਰਾਮ ਕਿਵੇਂ ਕਹਿ ਸਕਦੇ ਹੋ ਵੀ ਕਿਵੇਂ ਆਰਾਮ ਆ ਜਾਊਗਾ ਜੀ? ਗੱਲ ਇਹ ਆ ਵੀ ਉਹ ਸਿਆਣਿਆਂ ਨੇ ਉੱਥੇ ਹੀ ਗੱਲ ਆ ਜਾਂਦੀ ਹੈ ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਵੀ ਜਦੋਂ ਤੱਕ ਤੁਸੀਂ ਪਰਹੇਜ਼ ਨਹੀਂ ਕਰੋਗੇ ਤਦੋਂ ਤੱਕ ਜਿਹੜਾ ਇਲਾਜ ਹੈ ਨਹੀਂ ਹੁੰਦਾ ਹੁੰਦਾ ਜੀ। ਜਿਹੜਾ ਮਿਲਣ ਦਾ ਢੰਗ ਆ ਜੀ ਸਾਡਾ, ਐਤਵਾਰ ਤੇ ਵੀਰਵਾਰ ਛੱਡ ਕੇ ਸੰਘੋਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ। ਤੇ ਹਰ ਐਤਵਾਰ ਨੂੰ ਲੁਧਿਆਣਾ ਦੁੱਗਰੀ ਦੇ ਵਿੱਚ ਤੂਰ ਮਾਰਕੀਟ ਦੇ ਵਿੱਚ ਸਾਨੂੰ ਤੁਸੀਂ ਹਰ ਐਤਵਾਰ ਨੂੰ ਮਿਲ ਸਕਦੇ ਹੋ। ਧੰਨਵਾਦ
ਜੀ। ਜੀ।